ਪੰਜਾਬ ਤੋਂ ਕੈਨੇਡਾ ਜਾਣ ਵਾਲੇ ਬੱਚਿਆਂ ਨੇ ਰਿਫਿਊਜੀ ਅਪਲਾਈ ਕਰਨੀ ਸ਼ੁਰੂ ਕਰਤੀ। ਬਹੁਤ ਸਾਰੇ ਬੱਚੇ ਅੱਜ ਫੋਨ ਕਰਕੇ ਪੁੱਛ ਰਹੇ ਆ ਕਿ ਸਰ, ਇੱਥੇ ਨਾ ਤਾਂ ਵਰਕ ਪਰਮਿਟ ਮਿਲਦਾ ਪਿਆ, ਨਾ ਇੱਥੇ ਕੰਮ ਹੈਗਾ, ਨਾ ਮੇਰੇ ਕੋਲ ਫੀਸਾਂ ਦਿੱਤੀਆਂ ਜਾਣੀ, ਕਿਉਂ ਨਾ ਮੈਂ ਵੀ ਰਿਫਿਊਜੀ ਅਪਲਾਈ ਕਰ ਦੇਵਾਂ? ਜੇ ਤੁਸੀਂ ਰਿਫਿਊਜੀ ਅਪਲਾਈ ਕਰਤੀ, ਨਾ ਤੁਸੀਂ ਕਦੀ ਭਾਰਤ ਆਉਣ ਜੋਗੇ ਹੋ, ਨਾ ਤੁਸੀਂ ਕੈਨੇਡਾ ਦੇ ਵਿੱਚ ਪੱਕੇ ਹੋ ਪਾਓਗੇ। ਤੁਹਾਡੇ ਕੋਲੋਂ ਕਦੀ ਵੀ ਪ੍ਰੂਵ ਨਹੀਂ ਹੋ ਪਾਣਾ ਕਿ ਤੁਹਾਨੂੰ ਭਾਰਤ ਤੋਂ ਖਤਰਾ ਵਾ। ਇਹੀ ਬੇੜਾ ਗਰਕ ਅੱਜ ਤੋਂ 3 ਸਾਲ ਪਹਿਲਾਂ ਹੋਇਆ ਸੀ, ਜਦੋਂ ਦੁਨੀਆ ਨੇ ਇੰਗਲੈਂਡ ਜਾਣਾ ਸ਼ੁਰੂ ਕੀਤਾ ਸੀ ਵਰਕ ਪਰਮਿਟ ਤੇ। ਇਹੀ ਕੰਮ ਹੋਇਆ ਜਦੋਂ ਨਕਲੀ ਵਿਜ਼ਟਰ ਵੀਜ਼ੇ ਲੈ ਕੇ ਲੋਕਾਂ ਨੇ ਕੈਨੇਡਾ ਜਾਣਾ ਸ਼ੁਰੂ ਕਰਤਾ। ਇੱਕੋ ਹੀ ਇੱਕ ਰਸਤਾ ਬਚਿਆ ਸੀ ਬਾਹਰ ਜਾਣ ਦਾ, ਸਟੂਡੈਂਟ ਵੀਜ਼ਾ। ਇਹ ਹੁਣ ਬੰਦ ਹੋ ਜਾਣਾ ਵਾ ਜਦੋਂ ਸਟੂਡੈਂਟ ਜਾ ਕੇ ਰਿਫਿਊਜੀ ਕਲੇਮ ਕਰਨੀ ਸ਼ੁਰੂ ਕਰ ਦੇਗਾ। ਮੈਂ ਮੰਨਦਾ ਅੱਜ ਦੀ ਡੇਟ 'ਚ ਕੰਮ ਨਹੀਂ ਹੈਗਾ, ਬਟ ਜੇ ਤੁਸੀਂ ਰਿਫਿਊਜੀ ਲੈ ਲਈ, ਇਹ ਰਸਤਾ ਸਦਾ ਲਈ ਬੰਦ ਹੋ ਜਾਣਾ ਸਾਡੇ ਸਾਰਿਆਂ ਵਾਸਤੇ। ਨਾ ਕਦੀ ਪੰਜਾਬ 'ਚੋਂ ਕੋਈ ਬਾਹਰ ਜਾ ਪਾਊਗਾ, ਨਾ ਹੀ ਜਿਹੜੇ ਬੱਚਿਆਂ ਨੇ ਰਿਫਿਊਜੀਆਂ ਲਈਆਂ ਉਹ ਕਦੀ ਭਾਰਤ ਆ ਪਾਉਗੇ। ਇਸ ਕਰਕੇ ਮੇਰੀ ਬੇਨਤੀ ਹੈ, ਕੋਈ ਵੀ ਬੱਚਾ, ਵੀਰ, ਭੈਣ, ਭਰਾ ਰਿਫਿਊਜੀ ਲੈਣ ਬਾਰੇ ਬਿਲਕੁਲ ਨਾ ਸੋਚੋ। ਜੇ ਰਿਫਿਊਜੀ ਵੱਲ ਤੁਰ ਪਏ, ਤੁਸੀਂ ਬੇੜਾ ਗਰਕ ਕਰ ਦੇਣਾ ਆਪਦੀਆਂ ਆਉਣ ਵਾਲੀਆਂ ਨਸਲਾਂ ਦਾ।